ਸਰ, ਮੇਰੀ ਨਾ ਗੁੜੀਆ ਵਾ 16 ਸਾਲਾਂ ਦੀ, 35 ਸਾਲਾਂ ਦਾ ਮੁੰਡਾ ਵਾ। ਗੁੜੀਆ ਨੂੰ ਪੰਜਵੇਂ ਮਹੀਨੇ ਦੀ 4 ਤਰੀਕ ਦਾ ਖੜਿਆ ਵਾ, ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਂਜੀ ਸਰ, ਵਿਆਹਿਆ, ਦੋ ਬੱਚਿਆਂ ਦਾ ਪਿਓ ਵੀ ਆ ਸਰ, ਉਹਦਾ ਡਿਵੋਰਸ ਨਹੀਂ ਹੋਇਆ, ਸਾਨੂੰ ਇਹ ਵੀ ਪਤਾ ਲੱਗਾ ਵਾ।
ਇੱਕ 35 ਸਾਲਾ ਨੌਜਵਾਨ ਦੇ ਵੱਲੋਂ ਇੱਕ ਨਾਬਾਲਿਗ ਲੜਕੀ ਨੂੰ ਘਰੋਂ ਭਜਾ ਕੇ ਵਿਆਹ ਕਰਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ amritsar ਦੇ ਵਰਪਾਲ ਦੀ ਰਹਿਣ ਵਾਲੀ ਔਰਤ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਬੇਟੀ 16 ਸਾਲਾਂ ਦੀ ਹੈ, ਜਿਸ ਨੂੰ 35 ਸਾਲਾ ਨੌਜਵਾਨ ਘਰੋਂ ਭਜਾ ਕੇ ਲੈ ਗਿਆ ਔਰ ਉਸਨੇ ਉਸ ਦੇ ਨਾਲ ਵਿਆਹ ਕਰਵਾ ਲਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ। ਲੜਕੀ ਦੀ ਮਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਉਹਨਾਂ ਦੇ ਵੱਲੋਂ ਫੋਟੋਆਂ ਖਿੱਚ ਕੇ ਮੈਨੂੰ ਭੇਜੀਆਂ ਜਾਂਦੀਆਂ ਨੇ, ਵਿਆਹ ਦੀਆਂ ਫੋਟੋਆਂ ਵੀ ਭੇਜੀਆਂ ਜਾਂਦੀਆਂ ਨੇ, ਪਰ ਮੈਨੂੰ ਮੇਰੀ ਲੜਕੀ ਦੇ ਨਾਲ ਮਿਲਣ ਨਹੀਂ ਦਿੱਤਾ ਜਾਂਦਾ। ਉੱਥੇ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਨੌਜਵਾਨ ਦਾ ਪਹਿਲਾਂ ਵਿਆਹ ਹੋਇਆ ਹੋਇਆ, ਉਸ ਦੇ ਦੋ ਬੱਚੇ ਵੀ ਨੇ, ਪਰ ਫਿਰ ਵੀ ਉਹ ਸਾਡੀ ਲੜਕੀ ਨੂੰ ਗੱਲਾਂ ਦੇ ਵਿੱਚ ਲਗਾ ਕੇ ਘਰੋਂ ਭਜਾ ਕੇ ਲੈ ਗਿਆ ਔਰ ਉਸਨੇ ਉਸ ਦੇ ਨਾਲ ਵਿਆਹ ਕਰਵਾ ਲਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ police ਨੂੰ ਲਗਾਤਾਰ ਸ਼ਿਕਾਇਤ ਵੀ ਦਰਜ ਕਰਾਈ ਗਈ। ਤਾਂ police ਦੇ ਵੱਲੋਂ ਨਾਬਾਲਿਗ ਲੜਕੀ ਦੇ ਨਾਲ ਵਿਆਹ ਕਰਾਉਣ ਮਾਮਲੇ ਦੇ ਵਿੱਚ ਲੜਕੇ ਦੇ ਉੱਤੇ ਪਰਚਾ ਵੀ ਦਰਜ ਕਰ ਲਿਆ ਗਿਆ, ਪਰ ਫਿਰ ਵੀ police ਦੇ ਵੱਲੋਂ ਲੜਕੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਤਾਂ ਪਰਿਵਾਰ ਦੇ ਵੱਲੋਂ ਲਗਾਤਾਰ ਹੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਲਗਾਤਾਰ ਹੀ ਸਰਕਾਰੀ ਦਫ਼ਤਰਾਂ ਦੇ ਗੇੜੇ ਕੱਟ ਰਿਹਾ ਹੈ, ਪਰ ਪਰਿਵਾਰ ਨੂੰ ਅਜੇ ਤੱਕ ਜੋ ਹੈ ਇਨਸਾਫ ਨਹੀਂ ਮਿਲਿਆ।
ਮੇਰਾ ਨਾਮ ਹਰਪ੍ਰੀਤ ਕੌਰ ਹੈ, ਪਿੰਡ ਗੁਰਵਾਲੀ, ਚੰਡੀਗੜ੍ਹ ਮੁਹੱਲਾ ਦੇ ਰਹਿਣ ਵਾਲੀ ਹਾਂ। ਸਰ, ਮੇਰੀ ਨਾ ਗੁੜੀਆ ਵਾ 16 ਸਾਲਾਂ ਦੀ, 35 ਸਾਲਾਂ ਦਾ ਮੁੰਡਾ ਵਾ। ਮੇਰੀ ਭਾਬੀ ਆਣ ਕੇ, ਮੁੰਡਾ ਆਣ ਕੇ, ਦੋ ਤਿੰਨੇ ਚਾਰੇ ਜਾਣੇ ਆਣ ਕੇ ਮੇਰੀ ਗੁੜੀਆ ਨੂੰ ਪੰਜਵੇਂ ਮਹੀਨੇ ਦੀ 4 ਤਰੀਕ ਦਾ ਖੜਿਆ ਵਾ। ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਬੜੇ ਥਾਵਾਂ ਤੇ ਇਹਨਾਂ ਦੇ ਗਾੜੀ ਜਾ ਕੇ ਵੀ, ਆ ਕੇ ਵੀ, ਹਰ ਇੱਕ ਥਾਂ ਤੇ ਇਹਨਾਂ ਦਾ ਧੱਕੇ ਖਾ ਕੇ ਵੇਲੇ, ਸਾਨੂੰ ਕੋਈ ਇਨਸਾਫ ਨਹੀਂ ਹੋਇਆ। ਸਰ, 35 ਸਾਲ ਆ, 35 37 ਸਾਲ ਹੈਗੀ ਆ। ਸਰ, ਸਾਨੂੰ ਫੋਟੋਆਂ ਪਾਈਆਂ ਉਹਨਾਂ ਨੇ, ਉਹਦੀ ਭਰਜਾਈ ਨੇ ਸਾਨੂੰ ਫੋਟੋਆਂ ਪਾਈਆਂ ਵਾ, ਉਹਦੇ ਸਕਰੀਨਸ਼ਾਟ ਵੀ ਹੈਗੇ ਆ, ਫੋਟੋਆਂ ਵੀ ਹੈਗੀਆਂ ਵਾ, ਉਹ ਸਾਨੂੰ ਪਾਈਆਂ ਵਾ। ਹਾਂਜੀ ਸਰ, 23 ਤਰੀਕ ਦਾ ਪਰਚਾ ਹੋਇਆ ਵਾ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਅੱਜ ਤੱਕ ਮੁੰਡੇ ਨੂੰ ਅਰੈਸਟ ਨਹੀਂ ਚੁੱਕੇ ਪੰਜਵੇਂ ਮਹੀਨੇ ਦੀ 4 ਤਰੀਕ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਰ, police ਪ੍ਰਸ਼ਾਸਨ ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਜਾਂਦੇ ਆ, ਸਾਨੂੰ ਇਹ ਕਹਿ ਦਿੰਦੇ ਆ ਜਾਓ, ਜਾਈਦਾ ਉੱਥੇ ਕਹਿ ਦਿੰਦੇ ਬਹਿ ਜਾਓ ਬਹਿ ਜਾਓ, ਬਾਅਦ ਚ ਕਹਿ ਦਿੰਦੇ ਸਾਨੂੰ ਕੰਮ ਪੈ ਗਿਆ, ਕੰਮ ਪੈ ਗਿਆ, ਸਰ ਭੱਜ ਜਾਂਦੇ ਆ। ਹਾਂਜੀ ਸਰ, ਵਿਆਹਿਆ, ਦੋ ਬੱਚਿਆਂ ਦਾ ਪਿਓ ਵੀ ਆ ਸਰ, ਉਹਦਾ ਡਿਵੋਰਸ ਨਹੀਂ ਹੋਇਆ, ਸਾਨੂੰ ਇਹ ਵੀ ਪਤਾ ਲੱਗਾ ਵਾ। ਹਾਂਜੀ ਜੀ, ਅਸੀਂ ਇਨਸਾਫ ਮੰਗਦੇ ਬਾਬਾ ਜੀ ਉਹਨਾਂ ਕੋਲੋਂ।
ਜੋ ਕਿ ਅੱਜ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਦੇ ਸਰਪ੍ਰਸਤ ਬਾਬਾ ਲਾਡੀ ਨਾਥ ਜੀ ਵੱਲੋਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਜਾ ਰਿਹਾ ਜੀ, ਜੋ ਕਿ ਇੱਕ ਲੜਕੀ ਸੀ ਪਿੰਡ ਵਰਪਾਲ ਤੋਂ, 16 ਸਾਲ ਦੀ ਨਾਬਾਲਗ ਲੜਕੀ ਸੀ, police ਨੇ FIR ਤੇ ਕਰਤੀ, ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਜਿੱਥੇ ਭੈਣ ਹੁਣੀ ਦੱਸਣ ਦੇ ਵੀ 35 ਸਾਲ ਦਾ ਲੜਕਾ, ਉਹਦਾ ਵੀ ਡਿਵੋਰਸ ਨਹੀਂ ਹੋਇਆ, ਉੱਤੇ ਵੀ ਤੁਰੰਤ ਇੱਕ ਕਾਰਵਾਈ ਕੀਤੀ ਜਾਵੇ ਔਰ ਜਿੱਥੇ ਜਿੱਥੇ ਲੜਕੀ ਰਹਿੰਦੀ ਉਹਨਾਂ ਤੇ 120 ਬੀ ਦਾ ਵੀ ਗਰੋਹਬੰਦੀ ਦਾ ਵੀ ਪਰਚਾ ਨਾਮਜ਼ਦ ਕੀਤੇ ਜਾਣ, ਜਿੱਥੇ ਜਿੱਥੇ ਵੀ ਲੜਕੀ ਰਹਿੰਦੀ। ਅਸੀਂ ਪ੍ਰਸ਼ਾਸਨ ਦੇ ਸਿਆਸੀ ਦਬਾਅ ਵੀ ਹੋ ਸਕਦਾ ਹੈ, ਕਿਸੇ ਤੇ ਨਾੜ ਲੀਡਰ ਦਾ ਵੀ ਫੋਨ ਆ ਸਕਦਾ ਹੈ। ਇਸ ਕਰਕੇ ਵੇਖੋ, ਗਰੀਬ ਪਰਿਵਾਰ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਅੱਜ ਆਪਣੀ ਫਰਿਆਦ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਕੋਲ ਲੈ ਕੇ ਗਏ ਆ। ਅਸੀਂ ਜੋ ਕਿ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਉਂਦੇ ਆ ਜੀ। ਅਸੀਂ ਪਰਿਵਾਰ ਦੇ ਨਾਲ ਦਿਨ ਰਾਤ ਇੱਕ ਕਰਕੇ ਜੋ ਕਿ ਜਿੱਥੇ ਤਰਨਤਾਰਨ ਰੋਡ ਚੱਬਾ ਵਿਖੇ ਜੋ ਕਿ ਧਰਨਾ ਲਿਖਿਆ ਗਿਆ 16 ਤਰੀਕ ਨੂੰ, ਅਸੀਂ ਆਪਣੀ ਸਮੂਹ ਜਥੇਬੰਦੀ ਵੱਲੋਂ ਬਾਬਾ ਲਾਡੀ ਨਾਥ ਜੀ ਦਾ ਸਮਰਥਨ ਕਰਦੇ ਹਾਂ।